ਸਤਿਗੁਰੂ ਰੱਖਿਓ ਬਿਲਵੰਡ ਦੀ ਲਾਜ। ਜਿਵ ਤੋ ਗੁਪਤੋ ਸ਼ਹੀਦੋ ਸਿੰਘੋ, ਸਬਦ ਗੁਰ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਅਸੀਂ ਸ਼ਸਤਰਾਂ ਦੀ ਪੂਜਾ ਕਰਦੇ ਹਾਂ। ਅਸੀਂ ਸ਼ਸਤਰਾਂ ਦੇ ਉੱਤੇ ਸਾਧ ਸੰਗਤ ਅਤਰ ਆਦਿਕ ਛਿੜਕਦੇ ਹਾਂ, ਧੂਫ ਧਖਾਉਂਦੇ ਹਾਂ। ਇਸੇ ਕਰਕੇ ਹਜੂਰ ਸਾਹਿਬ ਝਟਕੇ ਦੀ ਵੀ ਪਰੰਪਰਾ ਹੈ, ਕਿਉਂਕਿ ਸ਼ਸਤਰ ਨੂੰ ਭੋਗ ਵੀ ਖੂਨ ਦਾ ਹੀ ਲੱਗਦਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ ਕਿਉਂਕਿ ਸ਼ਸਤਰ ਦਾ ਭੋਜਨ ਕੀ ਹੈ?
ਵਾਹਿਗੁਰੂ।
ਜੇ ਸ਼ਸਤਰ ਹੇਠ ਪਈ ਕਿਰਪਾਨ ਜਦੋਂ ਸਵੇਰੇ ਵੇਖੀ ਜਾ ਕੇ ਉੱਤੇ ਹੋ ਜਾਂਦੀ ਹੈ, ਇਹਦਾ ਮਤਲਬ ਸ਼ਸਤਰ 'ਚ ਜਾਨ ਹੈ, ਜਿਉਂਦੇ ਨੇ, ਤੇ ਜਿਉਂਦਿਆਂ ਨੂੰ ਭੁੱਖ ਵੀ ਲੱਗਦੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਸਾਧ ਸੰਗਤ ਜੀ ਅਧਿਆਤਮਿਕਵਾਦ ਦੇ ਨਾਲ ਇਹਦਾ ਸੰਬੰਧ ਹੈ, ਇਹਦਾ ਸੰਸਾਰਿਕ ਪੱਖ ਦੇ ਨਾਲ ਸੰਬੰਧ ਨਹੀਂ। ਜਦੋਂ ਜੰਗ ਦੇ ਮੈਦਾਨ ਦੇ ਵਿੱਚ ਮਹਾਰਾਜ ਨੇ ਐਵੇਂ ਨਹੀਂ ਲਿਖ ਦਿੱਤਾ, 1.25 ਲੱਖ ਸੇ ਏਕ ਲੜਾਊਂ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਐਵੇਂ ਨਹੀਂ ਲਿਖਿਆ ਮਹਾਰਾਜ ਨੇ। ਮਹਾਰਾਜ ਨੇ ਪਤਾ ਹੈ ਵੀ ਜਦੋਂ ਸਿੰਘ ਜੰਗ ਦੇ ਮੈਦਾਨ 'ਚ ਨਿੱਤਰਦਾ ਹੈ, ਉਦੋਂ ਮੁਖ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਜਾਪ ਹੁੰਦਾ ਹੈ ਤੇ ਨਾਲੇ ਹੱਥਾਂ ਵਿੱਚ ਉਹਨੇ ਕਿਰਪਾਨ ਫੜੀ ਹੁੰਦੀ ਹੈ। ਉਦੋਂ ਗੁਰੂ ਕੇ ਸਿੰਘ ਨੂੰ ਦੋ ਚੀਜ਼ਾਂ ਦੇ ਉੱਤੇ ਹੀ ਆਸਰਾ, ਇੱਕ ਵਾਹਿਗੁਰੂ ਦਾ ਨਾਮ ਤੇ ਦੂਸਰਾ ਸ਼ਸਤਰ। ਹੋਰ ਉਹਦੀ ਰੱਖਿਆ ਕਰਨ ਵਾਲਾ ਉੱਥੇ ਸੰਸਾਰ ਵਿੱਚ ਕੋਈ ਵੀ ਨਹੀਂ ਜੇ। ਜਦੋਂ ਪਤਾ ਹੈ ਵੀ 1000 ਬੰਦਾ ਘੇਰਾ ਪਾ ਕਰਕੇ ਬੈਠਾ ਹੈ, 10 ਲੱਖ ਬੰਦਾ ਘੇਰਾ ਪਾ ਕਰਕੇ ਬੈਠਾ ਹੈ, ਉੱਥੇ ਰੱਖਿਆ ਕਰਨ ਵਾਲੀ ਸ਼ਸਤਰ ਹੀ ਹੈ, ਹੋਰ ਕੀ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜਿਵੇਂ ਤੁਸੀਂ ਵੀਡੀਓ ਦਾ ਥੰਬਨੇਲ ਦੇਖਿਆ ਹੀ ਆ ਕਿ ਆਪਾਂ ਵੀਡੀਓ ਬਣਾਈ ਆ ਗੱਤਕੇ ਤੇ, ਕਿਵੇਂ ਛੋਟੇ ਛੋਟੇ ਬੱਚੇ ਕਿੱਡਾ ਵਧੀਆ ਗੱਤਕਾ ਖੇਡਦੇ ਆ, ਅਖਾੜੇ ਦਾ ਕਿੱਡਾ ਵਧੀਆ ਪੈਂਤੜਾ ਮਲਦੇ। ਤੇ ਆਜੋ ਵੇਖੀਏ ਆਪਾਂ ਬੱਚਿਆਂ ਦੀਆਂ ਵੀਡੀਓ ਗੱਤਕੇ ਦੀਆਂ, ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਭੰਗੜੇ ਦੀ ਬਜਾਏ ਗੱਤਕੇ ਦੀ ਸਿਖਲਾਈ ਦਵਾਇਆ ਕਰੋ, ਤਾਂ ਕਿ ਬੱਚੇ ਦੇ ਆਉਣ ਵਾਲੇ ਭਵਿੱਖ 'ਚ ਵੀ ਇਹ ਕੰਮ ਆਊਗਾ ਤੇ ਆਤਮ ਰੱਖਿਆ ਲਈ ਵੀ ਇਹ ਵਧੀਆ ਵਾ। ਤੇ ਬੱਚੇ ਦਾ ਸ਼ਸਤਰਾਂ ਨਾਲ ਪਿਆਰ ਵੇਖੋ ਕਿੰਨਾ। ਬੱਚੇ ਨੇ ਪਲੇਟ ਦੀ ਤੇ ਢਾਲ ਬਣਾ ਲਈ, ਪਲੇਟ ਦੀ ਢਾਲ ਬਣਾਈ ਹੋਈ। ਤੇ ਸ਼ਸਤਰਾਂ ਨੂੰ ਵੇਖੋ, ਨਮਸਤੇ ਕਿਵੇਂ ਕਰਦਾ, ਨਮਸਕਾਰ ਕਿਵੇਂ ਕਰਦਾ ਸ਼ਸਤਰਾਂ ਨੂੰ। ਬਹੁਤ ਜਨੂੰਨ ਆ ਬੱਚੇ 'ਚ, ਬਹੁਤ ਅੱਗੇ ਤੱਕ ਜਾਊਗਾ ਇਹ। ਵਾਹ। ਬਾਕੀ ਵੀਡੀਓ ਵੇਖਣ ਲਈ ਧੰਨਵਾਦ, ਤੇ ਜੇਕਰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ
ਮਾਲਕੋ, ਸਤਿਗੁਰੂ ਰੱਖਿਓ ਬਿਲਵੰਡ ਦੀ ਲਾਜ। ਜਿਬ ਤੋ ਗੁਪਤੋ ਸ਼ਹੀਦੋ ਸਿੰਘੋ, ਸਭਾ ਗੁਰ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।